ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਾਂਗਰਸ ਦਾ ਐਮਐਲਏ ਗੁਰਜੀਤ ਸਿੰਘ ਰਾਣਾ, ਵੈਸੇ ਤਾਂ ਇਹ ਕਾਂਗਰਸ ਪਾਰਟੀ ਦੇ ਵਿੱਚ ਸਿਰੇ ਦਾ ਗੁੰਡਾ ਮਮਾਲੀਆ ਔਰ ਸਿਰੇ ਦਾ ਕਹਿ ਲਈਏ ਉਹ ਬੰਦਾ ਜਿਹਨੇ ਕਰੋੜਾਂ ਅਰਬਾਂ ਰੁਪਈਆਂ ਦਾ ਘਪਲਾ ਕੀਤਾ ਹੋਇਆ। ਸ਼ੂਗਰ ਮਿੱਲਾਂ, ਖੰਡ ਮਿੱਲਾਂ ਇਹਦੀਆਂ ਚੱਲਦੀਆਂ ਨੇ ਔਰ ਇਸ ਬੰਦੇ ਦੀ ਅੱਜ ਈਡੀ ਨੇ ਰੇਡ ਮਾਰ ਕੇ ਬਾਈ ਕਰੋੜ ਦੀ ਪ੍ਰਾਪਰਟੀ ਜ਼ਬਤ ਕੀਤੀ ਹੈ। ਇਹ ਉਹੀ ਐਮਐਲਏ ਹੈ ਨਾ ਗੁਰਜੀਤ ਰਾਣਾ, ਜਿਹੜਾ ਕਿਸਾਨਾਂ ਨੂੰ ਮੱਕੀ ਤੇ ਐਮਐਸਪੀ ਦੇ ਰਿਹਾ ਸੀ, ਉਹੀ ਹੈ ਨਾ? ਔਰ ਕਾਂਗਰਸ ਦੀ ਸਰਕਾਰ ਕਿੱਦਾਂ ਨਹੀਂ ਬਣ ਸਕਦੀ ਦੋ ਹਜ਼ਾਰ ਸਤਾਈ ਦੇ ਵਿੱਚ, ਇਹ ਗੁਰਜੀਤ ਰਾਣਾ ਨੇ ਜਿਹੜਾ ਐਮਐਲਏ ਕਾਂਗਰਸ ਦਾ, ਉਹਨੇ ਸ਼ੁਰੂਆਤ ਕਰਤੀ। ਇਹਨਾਂ ਦੀਆਂ ਕਰਤੂਤਾਂ ਕੀ ਨੇ? ਇਹ ਲੋਕ ਸਿਰੇ ਦੇ ਗੁੰਡੇ ਨੇ ਇਹਨਾਂ ਪਾਰਟੀਆਂ ਦੇ ਵਿੱਚ। ਅਰਬਾਂ ਖਰਬਾਂ ਦੀ ਪ੍ਰਾਪਰਟੀ ਇਹਨਾਂ ਨੇ ਗਰੀਬ ਜਨਤਾ ਦਾ ਖੂਨ ਚੂਸ ਕੇ ਬਣਾਈ ਹੈ। ਪਤਾ ਨਹੀਂ ਕਿੰਨੀਆਂ ਕੁ ਸ਼ਰਾਬਾਂ, ਭੁੱਕੀ, ਫੀਮ ਇਹਨਾਂ ਲੋਕਾਂ ਨੇ ਵੇਚੇ ਨੇ, ਕਿੰਨੇ ਗਰੀਬਾਂ ਦੇ ਨਾਲ ਦਿਹਾੜੀ ਰੱਖ ਕੇ, ਦਿਹਾੜੀ ਮਾਰ ਕੇ ਇਹਨਾਂ ਨੇ ਇਹ ਖੂਨ ਚੂਸ ਕੇ ਪੈਸੇ ਇਕੱਠੇ ਕੀਤੇ ਆ। ਕਿੰਨੀ ਕੁ ਮਿਲਾਵਟ ਖੰਡ ਵਿੱਚ, ਗੁੜ ਵਿੱਚ ਇਹਨਾਂ ਲੋਕਾਂ ਨੇ ਗੰਨਾ ਮਿੱਲਾਂ ਦੇ ਵਿੱਚ ਕੀਤੀ ਹੈ, ਇਹਦਾ ਅੰਤ ਹੀ ਕੋਈ ਨਹੀਂ। ਤੇ ਜਦੋਂ ਇਹ ਲੋਕ ਹਮਦਰਦ ਬਣ ਕੇ ਪੰਜਾਬ ਦੇ ਸਾਹਮਣੇ ਆਉਂਦੇ ਨੇ, ਕਿਸਾਨਾਂ ਦੇ ਨਾਲ ਹਮਦਰਦੀ ਜਤਾਈ ਕਿ ਜੇ ਸੈਂਟਰ ਸਰਕਾਰ ਐਮਐਸਪੀ ਨਹੀਂ ਦੇ ਸਕਦੀ ਤਾਂ ਮੈਂ ਐਮਐਸਪੀ ਦੇਵਾਂਗਾ ਤੁਹਾਨੂੰ। ਐਮਐਸਪੀ ਕਿੱਥੋਂ ਦੇਣੀ ਸੀ? ਆ ਜਿਹੜੇ ਦੋ ਨੰਬਰ ਦੇ ਕਾਰੋਬਾਰ, ਪ੍ਰਾਪਰਟੀਆਂ ਇਹਨਾਂ ਦੇ ਕੋਲੋਂ ਫੜੀਆਂ ਜਾ ਰਹੀਆਂ ਨੇ, ਜਿਹੜੀ ਈਡੀ ਰੇੜਾਂ ਮਾਰ ਕੇ ਜ਼ਬਤ ਕਰ ਰਹੀ ਹੈ, ਇਹ ਉਹ ਲੋਕ ਨੇ। ਮੈਂ ਜਿੰਨੇ ਵੀ ਪੰਜਾਬ ਦੇ ਵਸਿੰਦੇ ਲੋਕ ਨੇ ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ, ਹਾਲੇ ਵੀ ਕੁਝ ਨਹੀਂ ਵਿਗੜਿਆ। ਪੰਜਾਬ ਤੇ ਸਾਡੇ ਗੁਰੂ ਸਾਹਿਬਾਨ ਦੀ ਬਹੁਤ ਵੱਡੀ ਰਹਿਮਤ ਹੈ, ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਜੇ ਪੰਜਾਬ ਨੂੰ ਬਚਾਉਣਾ ਹੈ ਨਾ, ਤੁਹਾਨੂੰ ਕਿਸੇ ਤੇ ਆਸ ਰੱਖਣ ਦੀ ਲੋੜ ਨਹੀਂ। ਜਿਹੜੀਆਂ ਇਹ ਜੋਕਾਂ ਨੇ ਪੰਜਾਬ ਨੂੰ ਚਿੰਬੜੀਆਂ ਹੋਈਆਂ, ਗੁਰਜੀਤ ਰਾਣੇ ਵਰਗੀਆਂ, ਜਿਹੜੇ ਖੰਡ ਮਿੱਲਾਂ ਦੇ, ਸ਼ੂਗਰ ਮਿੱਲਾਂ ਦੇ ਮਾਲਕ ਬਣੇ ਬੈਠੇ ਨੇ, ਇਹਨਾਂ ਦੇ ਝਾਂਸਿਆਂ ਵਿੱਚ ਨਾ ਆਓ, ਇਹਨਾਂ ਤੋਂ ਖਹਿੜਾ ਛੁਡਾ ਲਓ।
ਇਹਨੇ ਆਪ ਕਾਂਗਰਸ ਪਾਰਟੀ ਤੋਂ ਟਿਕਟ ਲੈ ਕੇ ਇਲੈਕਸ਼ਨ ਲੜੀ ਤੇ ਮੁੰਡੇ ਨੂੰ ਆਜ਼ਾਦ ਐਮਐਲਏ ਬਣਾਇਆ ਪੈਸੇ ਦੇ ਜ਼ੋਰ ਨਾਲ। ਜਿਨ੍ਹਾਂ ਬੰਦਿਆਂ ਨੇ ਐਮਐਲਏ ਦੀ ਇਲੈਕਸ਼ਨ ਆਪਣੇ ਮੁੰਡੇ ਨੂੰ ਲੜਾਈ, ਕਰੋੜਾਂ ਰੁਪਈਆ ਖਰਚ ਕੀਤਾ ਹੋਵੇ, ਤੇ ਉਹਨਾਂ ਨੇ ਕਮਾਉਣਾ ਕਿੱਥੋਂ ਹੈ, ਇਹ ਕਦੇ ਸੋਚੋਗੇ ਤੁਸੀਂ? ਪਰ ਅਸੀਂ ਅੰਧ ਭਗਤ, ਅਸੀਂ ਅੱਖਾਂ ਸਾਨੂੰ ਦੇਖਣ ਵਾਸਤੇ ਦਿੱਤੀਆਂ ਨੇ, ਅਸੀਂ ਦੇਖਣਾ ਨਹੀਂ ਚਾਹੁੰਦੇ। ਸਾਨੂੰ ਸੋਚਣ ਸ਼ਕਤੀ ਦਿੱਤੀ ਹੈ ਪ੍ਰਮਾਤਮਾ ਨੇ, ਸੁਣਨ ਵਾਸਤੇ ਕੰਨ ਦਿੱਤੇ ਨੇ, ਜੇ ਕੋਈ ਗੱਲ ਸੁਣਾਵੇ ਸੁਣਨਾ ਨਹੀਂ ਚਾਹੁੰਦੇ, ਸੋਚਣਾ ਨਹੀਂ ਚਾਹੁੰਦੇ। ਅਸੀਂ ਅੰਨੇ ਹੋ ਕੇ ਇਹਨਾਂ ਨੂੰ ਵੋਟਾਂ ਪਾਉਂਦੇ ਹਾਂ। ਹੁਣ ਬਾਈ ਕਰੋੜ ਦੀ ਪ੍ਰਾਪਰਟੀ ਦੀ ਜ਼ਬਤ ਕੀਤੀ ਹੈ, ਹੋਰ ਕਿੰਨੀ ਕੁ ਹੋਣੀ ਹੈ, ਹਲੇ ਸੌਦਾ ਕਿੰਨਾ ਕੀਤਾ ਹੋਊ, ਇਹ ਬਾਹਰ ਆਉਣਾ ਹਲੇ ਬਹੁਤ ਕੁਝ ਬਾਕੀ ਹੈ। ਪਰ ਮੈਂ ਯਾਦ ਕਰਾ ਦਿੰਦਾ ਕਿ ਇਹ ਉਹੀ ਗੁਰਜੀਤ ਸਿੰਘ ਰਾਣਾ ਹੈ ਜਿਹੜਾ ਕਿਸਾਨਾਂ ਨੂੰ ਐਮਐਸਪੀ ਦੇ ਰਿਹਾ ਸੀ, ਤੇ ਹੁਣ ਇਹ ਜਿਹੜੇ ਕਿਸਾਨ ਜਾ ਕੇ ਇਹਦੀਆਂ ਇਹਦੇ ਨਾਲ ਮੀਟਿੰਗਾਂ ਕਰਦੇ ਸੀ, ਤੇ ਹੋਣਗੇ ਤਾਂ ਉਹ ਵੀ ਸੌਦੇਬਾਜ਼ ਜਿਹੜੇ ਕਿਸਾਨ ਆਗੂ ਨੇ, ਉਹ ਕਿਹੜਾ ਭਲੇ ਮਾਨਸ ਨੇ। ਜਾਣੀ ਕਿ ਇਹ ਰਲ ਮਿਲ ਕੇ ਲੁੱਟਣ ਵਾਸਤੇ ਬਣੇ ਨੇ ਪੰਜਾਬ ਨੂੰ। ਜਿਹੜੇ ਬੰਦੇ ਤੋਂ ਬਾਈ ਕਰੋੜ ਰੁਪਈਆ ਕਹਿ ਲਈਏ ਪ੍ਰਾਪਰਟੀ ਈਡੀ ਨੇ ਜ਼ਬਤ ਕੀਤੀ ਹੋਵੇ, ਤੇ ਉਹ ਬੰਦੇ ਕੋਲੇ ਹਲੇ ਹੋਰ ਕਿੰਨਾ ਕੁਛ ਹੋਊਗਾ? ਪਹਿਲੀ ਗੱਲ ਤਾਂ ਪੰਜਾਬ ਦੇ ਲੋਕੋ ਧਿਆਨ ਨਾਲ ਸੁਣਿਆ ਕਰੋ ਵੀ ਇਹਨਾਂ ਬੰਦਿਆਂ ਨੇ ਪੰਜਾਬ ਨੂੰ ਬਹੁਤ ਲੁੱਟ ਲਿਆ, ਪੰਜਾਬ ਦਾ ਬੇੜਾ ਗਰਕ ਕਰਤਾ। ਤੁਹਾਡੇ ਹਲਕੇ ਦਾ ਕੋਈ ਪੜ੍ਹਿਆ ਲਿਖਿਆ ਸੱਜਣ ਜਿਹੜਾ ਹਮਦਰਦ ਹੋਵੇ ਪੰਜਾਬ ਦਾ, ਕਦੇ ਉਹਨਾਂ ਵੱਲ ਵੀ ਧਿਆਨ ਦੇ ਲਓ, ਕਿਸੇ ਉਹੋ ਜਿਹੇ ਬੰਦੇ ਨੂੰ ਮੌਕਾ ਦੇ ਦਿਓ। ਕਿਉਂ ਪੰਜਾਬ ਬਰਬਾਦ ਇਹਨਾਂ ਲੋਕਾਂ ਤੋਂ ਅਸੀਂ ਕਰਵਾ ਰਹੇ ਹਾਂ ਖੁਦ। ਬਾਈ ਕਰੋੜ ਰੁਪਈਆ ਥੋੜਾ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁੰਦਾ। ਹੁਣ ਕੀ ਜਿਹੜੇ ਕਾਂਗਰਸ ਪਾਰਟੀ ਦੇ ਜਾਂ ਹਾਈ ਕਮਾਂਡ ਹੋਵੇ ਜਾਂ ਪੰਜਾਬ ਦੇ ਲੀਡਰ ਹੋਣ, ਉਹ ਇਹ ਜਿਹੜਾ ਐਡਾ ਧਨਾੜ ਆਦਮੀ ਜਿਹਦੇ ਈਡੀ ਨੇ ਜਾ ਕੇ ਘਰ ਵਿੱਚ ਰੇਡ ਮਾਰੀ, ਬਾਈ ਕਰੋੜ ਦੀ ਪ੍ਰਾਪਰਟੀ ਜ਼ਬਤ ਕਰ ਲਈ, ਉਹਦੇ ਤੇ ਕੋਈ ਫੈਸਲਾ ਕਾਂਗਰਸ ਪਾਰਟੀ ਹਾਈ ਕਮਾਂਡ ਕਰੂਗਾ? ਇਹਨੂੰ ਬਾਹਰ ਕੱਢਣਗੇ? ਹਾਂ, ਬਚਾਉਣਗੇ ਜ਼ਰੂਰ। ਸਾਡੇ ਤੇ ਇਲਜ਼ਾਮ ਲੱਗ ਰਹੇ ਆ ਜੀ, ਇਹ ਤਾਂ ਬਹੁਤ ਚੜ੍ਹਦੀ ਕਲਾ ਵਾਲਾ ਲੀਡਰ ਸੀ ਗੁਰਜੀਤ ਰਾਣਾ, ਇਹਨੂੰ ਬਦਨਾਮ ਕੀਤਾ ਜਾ ਰਿਹਾ। ਕਿਸੇ ਨੇ ਨਹੀਂ ਕੁਛ ਕਹਿਣਾ, ਬਸ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਉਣੀ ਹੈ। ਪਰ ਮੈਂ ਫੇਰ ਬੇਨਤੀ ਕਰਦਾ ਵੀ ਇਹ ਉਹੀ ਗੁਰਜੀਤ ਰਾਣਾ ਹੈ ਜਿਹੜਾ ਕਹਿੰਦਾ ਸੀ ਕਿਸਾਨਾਂ ਨੂੰ ਮੈਂ ਐਮਐਸਪੀ ਦੇਵਾਂਗਾ ਜੇ ਸੈਂਟਰ ਸਰਕਾਰ ਨਹੀਂ ਦਿੰਦੀ, ਆ ਲੈ ਲਓ ਐਮਐਸਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।